ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਿਵੇਂ ਸਾਰੇ ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਮੈਂ ਨਹਾ ਕੇ ਹੋ ਗਈ ਫ੍ਰੀ। ਤੇ ਅੱਜ ਮੈਂ ਜਾਣਾ ਸੀ ਸ਼ਹਿਰ ਨੂੰ, ਕੰਮ ਸੀ ਇੱਕ ਦੋ, ਤੇ ਪਰ ਨਹੀਂ ਜਾਇਆ ਗਿਆ, ਟਾਈਮ ਨਹੀਂ ਲੱਗਾ। ਤੇ ਹੁਣ ਆਪਾਂ ਧੁੱਪ ਸੇਕਦੀ ਪਈ ਆ ਮੈਂ, ਤੇ ਬੱਚਿਆਂ ਨੇ ਆਉਣਾ ਵਾ 3, 3:30, ਤੇ ਆਪਾਂ ਬਣਾਈਏ ਹੁਣ ਬੱਚਿਆਂ ਲਈ ਖਾਣਾ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਬਣਾਉਂਗੀ ਬੱਚਿਆਂ ਲਈ ਖਾਣਾ। ਤੇ ਚਲੋ ਠੀਕ ਹੈ, ਮੈਂ ਭਿਓਏ ਸੀ ਅੱਜ ਰਾਜਮਾਂਹ, ਤੇ ਬਸ ਮੈਂ 15-20 ਮਿੰਟ ਤੱਕ ਤੜਕਾ ਜਿਹੜਾ ਉਹ ਲਾ ਦੇਣਾ ਵਾ। ਬਾਕੀ ਹੁਣ ਚਾਹ ਚੂਹ ਬਣਾ ਕੇ ਪੀਏ, ਕਿਉਂਕਿ ਫ੍ਰੀ ਹੁਣ ਕੱਲੀ ਆ ਘਰ ਤੇ ਕੱਲੀ ਵਲੌਗ ਬਣਾਉਂਦੀ ਨਹੀਂ ਆ, ਕਿ ਕੱਲਿਆਂ ਦਾ ਤੁਹਾਨੂੰ ਪਤਾ ਹੀ ਆ, ਨਹੀਂ ਜੀ ਚੰਗਾ ਲੱਗਦਾ ਵਲੌਗ ਬਣਾਉਣਾ। ਤੇ ਹੁਣ ਬੱਚੇ ਬਸ ਆਉਣ ਵਾਲੇ ਆ, ਮਤਲਬ ਅੱਧੇ ਘੰਟੇ ਤੱਕ। ਤੇ ਮੈਂ ਕਿਹਾ ਚਲੋ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਹਾਂ, ਚਲੋ ਠੀਕ ਆ ਜੀ। ਹਾਂਜੀ, ਤੇ ਆਪਣਾ ਪਾਰਸਲ ਵਾਲਾ ਭਾਈ ਆਇਆ ਤੇ ਅਸੀਂ ਲਿਆ ਪਾਰਸਲ। ਤੇ ਚਲੋ ਵੇਖਦੇ ਹਾਂ ਹੁਣ ਪਾਰਸਲ ਚੋਂ ਕੀ ਨਿਕਲਦਾ ਆ। ਆਪਣਾ ਆ ਗਿਆ ਜੀ ਪਾਰਸਲ, ਤੇ ਖੋਲ੍ਹ ਕੇ ਵੇਖਦੇ ਹਾਂ ਕਿਹੜਾ ਪਾਰਸਲ ਆਇਆ। ਤੇ ਚਲੋ ਮੈਂ ਤਾਂ ਨਹੀਂ ਖੋਲੂੰਗੀ, ਬੱਚਿਆਂ ਨੂੰ ਕਹੂੰਗੀ ਖੋਲੋ, ਕਿਉਂਕਿ ਇਹਨਾਂ ਨੇ ਕੀਤਾ ਤੇ ਪਾਪਾ ਨੇ ਆਰਡਰ, ਮੇਰੇ ਖਿਆਲ ਇਹਨਾਂ ਨੇ ਪਰਫਿਊਮ ਆਰਡਰ ਕੀਤਾ ਮੈਨੂੰ, ਜਿੱਥੇ ਤੱਕ ਮੇਰਾ ਆਈਡੀਆ ਵਾ। ਇੱਥੇ ਲਿਖਿਆ ਤੇ ਕੁਛ ਹੈ ਨਹੀਂ, ਮੈਨੂੰ ਪਤਾ ਲੱਗਣ ਡਿਆ। ਤੇ ਨਹੀਂ, ਇਹ ਹੁਣ ਇਹੀ ਬੱਚੇ ਆਣ ਕੇ ਖੋਲ੍ਹਣਗੇ ਤੇ ਫਿਰ ਵੇਖਾਂਗੇ ਕੀ ਇਹਦਾ ਆਰਡਰ ਹੈ। ਦਿਲ ਤੇ ਕਰਨ ਡਿਆ ਛੇਤੀ ਨਾਲ ਖੋਲ੍ਹ ਲਾਂ। ਆਪਣੇ ਬੱਚੇ ਸਕੂਲੋਂ ਆ ਗਏ ਆ ਤੇ ਇਹ ਹੁਣ ਆਂਹਦੇ ਪਾਰਸਲ ਦਾ ਓਪਨ ਕਰ ਦਈਏ, ਪਾਰਸਲ ਖੋਲ੍ਹ ਦਈਏ। ਤੇ ਚਲੋ ਠੀਕ ਹੈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਪਹਿਲਾਂ ਖੋਲ੍ਹੋ, ਪਹਿਲਾਂ ਚੱਪਲ ਪਾ ਲਓ, ਚੱਪਲ ਪਾਓ, ਚੱਪਲਾਂ ਧੋਤੀਆਂ। ਤੇ ਤੂੰ ਭਾਜੀ ਕੁਰਸੀਆਂ ਨਾ ਟੱਪ, ਇਹ ਮੁੰਡਾ ਤੇ ਬਸ ਨਾ ਟੱਪਣ ਟੁੱਪਣ ਰਹਿੰਦਾ ਹੈ। ਇਹ ਥੋੜ੍ਹਾ ਜਿਹਾ ਸ਼ਰਾਰਤੀ ਬੰਦਾ ਆ ਇਹ ਸਾਡਾ। ਤੇ ਆਪਾਂ ਹੁਣ ਪਾਰਸਲ ਜਿਹੜਾ ਉਹ ਕਰਾਂਗੇ।
ਮੈਂ ਕਰੂੰਗੀ, ਮੈਂ ਪਹਿਲਾਂ ਚੈੱਕ ਕਰੂੰਗੀ।
ਓ ਰੁਕ ਜਾ ਯਾਰ, ਵੇ ਕਾਹਲੇ ਪੈ ਗਏ। ਭਾਜੀ ਰੁਕ ਜਾਓ। ਖੋਲ੍ਹ ਲਿਆ, ਵੇਖ ਲਓ, ਉਹਨਾਂ ਨੇ ਮਿੰਟ ਲਾਇਆ ਖੋਲ੍ਹਣ ਲੱਗਿਆਂ। ਮੈਂ ਜੀ ਉਧਰੋਂ ਆਉਣ ਹੀ ਡਈ ਫੋਨ ਲੈ ਕੇ ਤੇ ਇਹਨਾਂ ਨੇ ਖੋਲ੍ਹ ਵੀ ਲਿਆ।
ਖੋਲ੍ਹ ਲਓ।
ਰੁਕ ਜਾ, ਰੁਕ ਜਾ, ਰੁਕ ਜਾ। ਤੇ ਫਰੈਗਰੈਂਸ ਵੇਖੋ ਕਿਹਦੀ ਵਧੀਆ ਵਾ।
ਆਹ ਸਾਡਾ ਬਲੂ ਵਾਲਾ ਵਾ।
ਤੁਸੀਂ ਤੇ ਪੈ ਹੀ ਬੜੇ ਗਏ। ਨਹੀਂ ਯਾਰ, ਏਦਾਂ ਕਰਨਾ ਵਾ ਵੀ ਸਾਰਾ ਇਕੱਠਾ ਇੱਕੋ ਯੂਜ਼ ਕਰਨਾ ਪਹਿਲਾਂ। ਏਦਾਂ ਫਿਰ ਦੋਨੋਂ ਖਤਮ ਹੋ ਜਾਣੇ। ਤੇ ਇੱਧਰ ਵੇਖੋ ਜੀ ਗੁੰਡਾਗਰਦੀ, ਇਹ ਨਹੀਂ ਕੰਮ ਹੋਣੇ। ਟੈਟੂ ਬਣਾਇਆ ਇੱਕ ਇੱਥੇ ਤੇ ਇੱਕ ਇੱਥੇ। ਇਹ ਕਿਹਨੇ ਬਣਾ ਕੇ ਦਿੱਤੇ?
ਮੰਮਾ, ਜ਼ਿਆਦਾ ਵਧੀਆ ਜੇ। ਮੰਮਾ, ਇਹ ਉਹ ਦੋਵੇਂ ਸੋਹਣੇ ਆ। ਆਹ ਵਾਲਾ ਬਲੂ ਵਾਲਾ। ਬੜੇ ਐਕਸਪੈਂਸਿਵ ਆ ਤੇ ਨਾਲੇ ਯਾਰ ਬੜੀ ਸੋਹਣੀ ਸਮੈਲ ਕਰਦੇ ਆ।
ਹਾਂਜੀ ਜੀ, ਤੇ ਇਹ ਆਪਾਂ ਕੀਤਾ ਜੀ ਆਰਡਰ, ਇਹਦੇ ਪਾਪਾ ਨੇ ਕੀਤਾ ਸੀ ਆਰਡਰ। ਉਹ ਇੱਕ ਇੰਸਟਾਗ੍ਰਾਮ ਤੇ ਆਈਡੀ ਆ ਨਾ ਦੀਪਿਕਾ ਕੁਛ, ਤੇ ਉਹਦੀ ਐਡ ਜੀ ਆਉਂਦੀ ਆ ਹਨਾ, ਤੇ ਉਹਦੇ ਤੇ ਕੀਤਾ ਸੀ ਇਹਦੇ ਪਾਪਾ ਨੇ ਆਰਡਰ। ਤੇ ਬਹੁਤ ਵਧੀਆ ਸਮੈਲ, ਵਾਕਿਆ ਹੀ ਬਹੁਤ ਵਧੀਆ ਸਮੈਲ ਜੀ।
ਬਹੁਤ ਜ਼ਿਆਦਾ ਹੀ ਵਧੀਆ ਸਮੈਲ ਹੈ। ਪਤਾ ਨਹੀਂ ਪਾਪਾ ਨੂੰ ਪਤਾ ਹੋਣਾ। ਦਿਖਾਇਓ।
ਮੁਝੇ ਇਹ ਤੇ
ਵਰਨ ਪੈਕਿੰਗ ਵੀ ਬਹੁਤ ਸੋਹਣੀ ਆ। ਦੇਖੋ, ਰੁਕੋ, ਰੁਕੋ, ਰੁਕੋ। ਪੈਕਿੰਗ ਵੀ ਬਹੁਤ ਸੋਹਣੀ ਇਹਨਾਂ ਦੀ ਤੇ ਫ੍ਰੈਗਨੈਂਸ ਵੀ ਬਹੁਤ ਵਧੀਆ ਤੇ ਪਰ ਇਹ ਵੇਖੋ ਵੀ ਕਿੰਨੇ ਘੰਟੇ ਚੱਲਦੀ ਆ।
ਆਹ ਸਾਡਾ।
ਠੀਕ ਹੈ ਨਾ?
ਨਹੀਂ ਮੰਮਾ।
ਯਾਰ ਬਹਿ ਜਾਓ। ਇਕੱਠੇ ਯੂਜ਼ ਕਰਨਾ ਸੀ ਪਰ ਏਦਾਂ ਨਹੀਂ ਹੁੰਦਾ ਯਾਰ।
ਇੱਕ ਇੱਥੇ, ਇੱਕ ਇੱਥੇ।
ਤਰਨ ਕਿੱਦਾਂ ਦੇ ਤਰਨ ਯੂਜ਼ ਕਰਨਾ ਤੂੰ?
ਇੱਕ ਇੱਥੇ ਬਲੂ ਵਾਲਾ ਤੇ ਗ੍ਰੀਨ ਵਾਲਾ ਇੱਥੇ।
ਅੱਛਾ, ਇੱਕ ਇਹ ਅੰਡਰਗਾਰਮੈਂਟਸ ਚ ਵਾੜਨਾ, ਇੱਕ ਇਹ ਅੰਡਰਗਾਰਮੈਂਟਸ ਚ ਵਾੜਨਾ।
ਏਦਾਂ ਕਰਕੇ।
ਤੇ ਚਲੋ ਕੱਪੜੇ ਚੇਂਜ ਕਰੋ ਮੇਰੇ ਬੱਚੇ ਸਾਰੇ ਜਣੇ ਹੈ। ਉਹ ਇਹ ਲੈਗੀ ਲਾ ਵੀ ਆਈ ਉਹ ਪੁੱਛ ਜੀ। ਤੇ ਚਲੋ ਠੀਕ ਹੈ, ਆਪਾਂ ਹੁਣ ਇਹਨਾਂ ਨੂੰ ਸਮਾਨ ਚੁੱਕ ਲਓ। ਚਲੋ ਆ ਜਾਓ, ਉੱਥੇ ਲਾ ਦਿਓ ਹੁਣ।
ਗ੍ਰੀਨ ਵਾਲਾ ਮੰਮਾ ਦਾ। ਮੰਮੀ ਦਾ ਮੇਰੇ ਫਲਾਵਰ ਆ ਫਲਾਵਰ।
ਪਹਿਲਾਂ ਕਿਹੜਾ ਯੂਜ਼ ਕਰਨਾ?
ਆ।
ਚਲ ਠੀਕ ਹੈ।
ਕਿਹੜਾ? ਨਹੀਂ।
ਇੱਕ ਪੈਕ ਕਰ ਦੋ, ਫਿਰ ਇੱਕ ਰੱਖ ਦੋ। ਵਰਨ ਤੇਰਾ ਬੈਗ, ਵਰਨ ਬੈਗ ਕਿਉਂ ਚੁੱਕਣਾ ਤੇਰਾ? ਤੇ ਚਲੋ ਠੀਕ ਹੈ ਜੀ, ਮੈਂ ਹੁਣ ਇਹਨਾਂ ਨੂੰ ਦੇਵਾਂ ਖਾਣਾ। ਵਰੁਣ, ਤੈਨੂੰ ਮੈਂ ਇੱਕ ਵਾਰੀ ਦੇ ਹੀ ਦੇਣਾ ਪਹਿਲਾਂ ਪਰਫਿਊਮ। ਵੀਡੀਓ ਬੰਦ ਕਰਕੇ ਦੇ ਦਾਂ ਪਰਫਿਊਮ ਲੈਣਾ ਤੇ ਤੈਨੂੰ ਮੈਂ।
ਜਿਹੜਾ ਮੰਮਾ ਨੇ ਵੀ ਕਹਿ ਤਾ।
ਹੋਮਮੇਡ ਦੇ ਦੇਣਾ ਮੈਂ ਤੈਨੂੰ। Tashleen, ਜਿਹੜਾ ਲਾਉਣਾ ਉਹ ਰੱਖੋ, ਜਿਹੜਾ ਨਹੀਂ ਲਾਉਣਾ ਉਹ ਪੈਕਿੰਗ ਕਰ ਦਿਓ। ਕਰਤੀ ਪੈਕਿੰਗ? ਚਲੋ ਠੀਕ ਹੈ, ਆ ਜਾਓ ਹੁਣ ਕੱਪੜੇ ਚੇਂਜ ਕਰ ਦਿਓ। ਵਰਨ ਬੈਗ ਫੜ ਲਿਆ।
ये मैं जाएगी परफ्यूम मेरे पापा ने ऑर्डर किया था।
ਬਸ ਬਸ, ਹੋ ਗਿਆ ਅਨਬਾਕਸ ਦਾ।
ब्लू वाला गाइस, बहुत सुंदर है।
और गाइस ये मेरा एक्सपेंसिव वन।
और मैं गरीब।
नहीं, थप्पड़ लगेगा, ये दोनों तेरे है, तेरे को पता है? जब तेरा दिल करे तब इसको डाल लेना और जो दिल करे वो ही डाल लेना, ठीक है? और मम्मा भी हिंदी बोल लेती है, मम्मा को क्या हिंदी बोलनी नहीं आती?
मैं तो दोनों, मैं सभी।
ਜੀ, ਅੱਜ ਮੈਂ ਆਪਣੀ ਫਰੈਂਡ ਨੂੰ ਕਹਿੰਦੀ ਹਾਂ ਵੀ ਨਾ ਜਿੱਦਾਂ ਇੰਗਲਿਸ਼ ਦਾ ਪੀਰੀਅਡ ਆਪਾਂ ਇੰਗਲਿਸ਼ ਬੋਲਣੀ, ਜਦੋਂ ਹਿੰਦੀ ਦਾ ਪੀਰੀਅਡ ਆਪਾਂ ਹਿੰਦੀ ਬੋਲਣੀ, ਜਦੋਂ ਪੰਜਾਬੀ
ਟਾਈ ਤੇਰੀ ਕਿੱਧਰ ਨੂੰ ਗਈ ਮਾਂ ਆ? ਤੇ ਚਲੋ ਆ ਜਾਓ, ਚਲੋ ਵਰਨ ਬੈਗ ਫੜ ਕੇ ਲਿਆ। ਚਲੋ ਠੀਕ ਆ, ਓਕੇ ਜੀ, ਓਕੇ। ਹੁਣ ਇਹਨਾਂ ਨੂੰ ਮੈਂ ਖਾਣਾ ਦੇ ਦਾਂ।
ਜਦੋਂ ਪੰਜਾਬੀ ਦਾ ਪੀਰੀਅਡ ਪੰਜਾਬੀ ਬੋਲਣੀ, ਜਦੋਂ ਮੈਮ ਬੋਲਣੀ ਤਾਂ plus 1 is equal to divide.
ਚਲੋ ਠੀਕ ਆ, ਆ ਜਾ ਵਰਨ, ਆ ਜਾ, ਬੈਗ ਲੈ ਕੇ ਆਪਣਾ ਉਹ ਬੈਗ ਪਿਆ। ਚਲੋ ਚਲੋ ਠੀਕ ਆ ਜੀ, ਅਸੀਂ ਹੁਣ ਇਹਨਾਂ ਨੂੰ ਦਈਏ ਖਾਣਾ ਤੇ ਚੱਪਲਾਂ ਵੇਖ ਲਓ ਲਾਹ ਕੇ ਸੁੱਟਤੀਆਂ ਇੱਥੇ ਇਹਨਾਂ ਨੇ। ਤੇ ਚਲੋ ਠੀਕ ਆ।
ਹਾਏ ਮਾਂ।